ਭਾਜਪਾ ਵੱਲੋਂ ਬੂਥ ਲੈਵਲ ਮੀਟਿੰਗ ਜੋ ਵਿਰਾਸਤ ਹੋਟਲ ਵਿੱਚ ਬਾਅਦ ਦੁਪਹਿਰ ਸ਼ੁਰੂ ਹੋਣ ਤੋਂ ਪਹਿਲਾਂ ਵਿਰਾਸਤ ਹੋਟਲ ਦੇ ਬਾਹਰ ਐਸਐਸਪੀ ਡਾਕਟਰ ਸਿਮਰਤ ਕੌਰ ਦੀ ਅਗਵਾਈ ਵਿੱਚ ਵੱਡੀ ਪੱਧਰ ਤੇ ਪੁਲਿਸ ਫੋਰਸ ਵੱਲੋਂ ਨਾਕਾ ਲਗਾਇਆ ਗਿਆ ਸੀ। ਜਦੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਿਸਾਨ ਇਕੱਠੇ ਹੋ ਕੇ ਟਰੱਕ ਯੂਨੀਅਨ ਚੌਂਕ ਵਿੱਚ ਪਹੁੰਚੇ ਤਾਂ ਪੁਲਿਸ ਪਾਰਟੀ ਨੇ ਕਿਸਾਨਾਂ ਨੂੰ ਧੱਕੇ ਨਾਲ ਹੱਥੋਂ-ਪਾਈ ਕਰਦੇ ਹੋਏ ਬੱਸਾਂ ਵਿੱਚ ਬਿਠਾ ਕੇ ਹਿੰਮਤਾਨਾ ਚੌਂਕੀ ਅਹਿਮਦਗੜ੍ਹ ਲੈ ਗਈ। ਕਿਸਾਨ ਹਿੰਮਤਾਨਾ ਚੌਂਕ ਅੱਗੇ ਧਰਨਾ ਲਗਾ ਕੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਸਾਂਝੀ ਦੱਸਿਆ ਤੇ ਕਿਹਾ ਕਿ ਅਸੀਂ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰਚਾਰ ਨਹੀਂ ਕਰਨ ਦੇਵਾਂਗੇ।
ਮੇਰਾ ਨਾਮ ਰਸਪਾਲ ਸਿੰਘ, ਪ੍ਰੈਸ ਸਕੱਤਰ, ਬਲਾਕ ਮਲੇਰਕੋਟਲਾ ਜੀ।
ਅੱਜ ਤੁਸੀਂ ਜਿਹੜਾ ਹਿੰਮਤਾਨੇ ਚੌਂਕੀ ਦੇ ਪ- ਪ- ਇੱਥੇ ਫਾਟਕਾਂ ਕੋਲ ਇਕੱਠੇ ਹੋ ਰਹੇ ਹੋ ਕਿਸਾਨ, ਇਹ ਕੀ ਕਾਰਨ ਹੈ?
ਇਹ ਇਸ ਤਰ੍ਹਾਂ ਸੀ ਜੀ, ਬੀਜੇਪੀ ਦੇ ਆਗੂ ਅਰਵਿੰਦ ਖੰਨਾ ਜੀ ਇੱਥੇ ਪਹੁੰਚ ਰਹੇ ਤੇ ਮਲੇਰਕੋਟਲੇ, ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਏਕਤਾ ਉਗਰਾਹਾਂ ਨੂੰ ਜਦੋਂ ਪਤਾ ਲੱਗਿਆ, ਇਸ ਦੇ ਵਰਕਰ ਪੂਰੇ ਅ, ਜ- ਬਲਾ ਜ਼ਿਲ੍ਹੇ ਚੋਂ ਪਹੁੰਚ ਪਹੁੰਚੇ ਇੱਥੇ। ਉਹ ਆਪਦਾ ਆਰਾਮ ਨਾਲ ਧਰਨਾ ਦੇ ਕੇ ਅ, ਵਿਰੋਧ ਕਰ ਰਹੇ ਸਨ। ਪੁਲਿਸ ਪ੍ਰਸ਼ਾਸਨ ਨੇ ਬਿਨਾਂ ਕੋਈ ਕੁਛ ਕਿਹਾ, ਬਿਨਾਂ ਕੋਈ ਚੇਤਾਵਨੀ ਦਿੱਤਿਆਂ ਹਮਲਾ ਕਰਤਾ ਵੱਡੀ ਪੱਧਰ ਤੇ। ਸਾਡੇ ਜਿੰਨੇ ਆਗੂ ਸੇ ਜ਼ਿਲ੍ਹੇ ਦੇ, ਬਲਾਕਾਂ ਦੇ, ਸਾਰਿਆਂ ਨੂੰ ਬੱਸਾਂ ਦੇ ਵਿੱਚ ਪ- ਪਾ ਕੇ ਇੱਥੇ ਲੈ ਆਏ। ਉਹਨਾਂ ਤੇ ਲਾਠੀ ਚਾਰਜ ਕੀਤਾ, ਉਹਨਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੇ ਕੱਪੜੇ ਪਾੜੇ ਗਏ ਤੇ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਪੁਲਿਸ ਪ੍ਰਸ਼ਾਸਨ ਵੱਲੋਂ। ਸੋ ਅਸੀਂ ਜਿੱਥੇ ਵੀ ਬੀਜੇਪੀ ਦੇ ਜਾਂ ਆਮ ਆਦਮੀ ਪਾਰਟੀ ਦੇ ਕੋਈ ਵੀ ਲਾਡ- ਲੀਡਰ ਪਹੁੰਚਣਗੇ ਪਿੰਡਾਂ ਦੇ ਵਿੱਚ, ਅਸੀਂ ਵੀ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ। ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਸੀ।
ਮੀਤ ਪ੍ਰਧਾਨ ਅਹਿਮਦਗੜ੍ਹ ਜੀ।
ਅੱਜ ਤੁਸੀਂ ਹਿੰਮਤਾਨਾ ਚੌਂਕੀ ਦੇ ਮੂਹਰੇ ਧਰਨਾ ਲਾਇਆ, ਇਹ ਧਰਨਾ ਲਾਉਣ ਦੀ ਕੀ ਲੋ- ਲੋੜ?
ਇਹ ਜੀ ਆਪਣੇ ਬੀਜੇਪੀ ਅਰਵਿੰਦ ਖੰਨਾ ਜੀ ਦਾ ਮਲੇਰਕੋਟਲੇ ਘਿਰਾਓ ਕਰਨਾ ਸੀਗਾ। ਉਹਦੇ ਸੰਬੰਧ 'ਚ ਜਦ ਕਿਸਾਨ ਆਗੂ ਉੱਥੇ ਇਕੱਠੇ ਹੋਏ ਤਾਂ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਅਤੇ ਉਹਨਾਂ ਨੂੰ ਚੱਕ ਕੇ ਇੱਥੇ ਅੰਦਰ ਬੰਦ ਕਰਤਾ। ਪ੍ਰਧਾਨ ਨੇ ਪੱਗਾਂ ਲਾਹੀਆਂ, ਉਹਨਾਂ ਦੇ ਵਾਲ ਖੁੱਲ੍ਹੇ ਨੇ, ਵੀਡੀਓ ਦੇਖ ਸਕਦੇ ਹੋ। ਇਹਨਾਂ ਨੇ ਨਜਾਇਜ਼ ਧੱਕਾ ਕਰਿਆ। ਨਜਾਇਜ਼ ਧੱਕਾ ਕਰਨ ਦੇ ਬਾਵਜੂਦ ਸ਼ਾਂਤਮਈ ਧਰਨਾ ਕਰਦੇ ਕਿਸਾਨਾਂ ਤੇ ਕੋਈ ਕਿਸੇ ਨੇ ਕੁਛ ਨਹੀਂ ਕਰਿਆ। ਸ਼ਾਂਤਮਈ ਧਰਨਾ ਕਰਦਿਆਂ ਤੇ ਉਹਨਾਂ ਨੇ ਚੱਕ ਕੇ ਗੱਡੀਆਂ 'ਚ ਬਿਠਾ ਕੇ ਇੱਥੇ ਥਾਣੇ ਲੈ ਜਾਂਦੇ ਹਿੰਮਤਾਂ ਨੇ।
ਜਿਹੜਾ ਸ਼ਾਂਤਮਈ ਢੰਗ ਨਾਲ ਤੁਸੀਂ ਬੀਜੇਪੀ ਦਾ ਵਿਰੋਧ ਕਰ ਰਹੇ ਹੋ ਚੋਣਾਂ ਜੋ ਹੈ, ਬੀਜੇਪੀ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ?
ਬੀਜੇਪੀ ਦਾ ਵਿਰੋਧ, ਹੁਣ ਇਲੈਕਸ਼ਨ ਆਉਂਦੀ ਆ ਮੂਹਰੇ। ਇਹ ਜਿੰਨਾ ਵੀ ਮੋਦੀ ਸਰਕਾਰ ਆ, ਮੋਦੀ ਸਰਕਾਰ ਆਪਦੇ ਵਾਅਦਿਆਂ ਤੇ ਕਦੇ ਪੂਰੇ ਨਹੀਂ ਉਤਰੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕਿਹਦੇ ਖਾਤੇ 'ਚ ਪੰਦਰਾਂ ਲੱਖ ਰੁਪਈਆ ਆ ਗਿਆ, ਕਿਹਦੇ ਘਰ ਘਰ ਅ, ਆਟਾ ਦਾਲ ਪਹੁੰਚ ਗਈ। ਇਹ ਵੋਟਾਂ ਵੇਲੇ ਕੁਛ ਹੋਰ ਹੁੰਦੇ ਨੇ, ਵੋਟਾਂ ਲੈਣ ਤੋਂ ਬਾਅਦ ਕੁਛ ਹੋਰ ਹੋ ਜਾਂਦੇ ਨੇ। ਉਹਦੇ ਕਰਕੇ ਇਹਨਾਂ ਦਾ ਵਿਰੋਧ ਕੀਤਾ ਸੀਗਾ। ਵਿਰੋਧ ਕਰਨ ਦੇ ਬਾਵਜੂਦ ਇਹਨਾਂ ਨੇ ਆਹ ਪੁਲਿਸ ਪ੍ਰਸ਼ਾਸਨ ਨੇ ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਕਰਿਆ ਕਿਸਾਨਾਂ ਦੇ ਨਾਲ।
ਜੇ ਆਉਣ ਵਾਲੇ ਸਮੇਂ ਵਿੱਚ ਵੀ ਇਦਾਂ ਹੁੰਦਾ ਰਿਹਾ ਤਾਂ ਤੁਹਾਡੀ ਕਿਸਾਨ ਜਥੇਬੰਦੀਆਂ ਕੀ ਅੱਗੇ ਰੋਲ ਕਰਨਗੀਆਂ?
ਹੁਣ ਜਿਵੇਂ ਅੱਜ ਹੋਇਆਗਾ, ਅੱਜ ਹੁਣ ਜਿਵੇਂ ਜਿਵੇਂ ਸਾਨੂੰ ਸੂਬਾ ਕਮੇਟੀ ਦਾ ਕੋਈ ਆਦੇਸ਼ ਆਈ ਜਾਂਦਾ, ਅਸੀਂ ਉਸੇ ਉਸੇ ਤਰ੍ਹਾਂ ਐਕਸ਼ਨ ਦੇਈ ਜਾਂਦੇ ਹਾਂ, ਜਿਵੇਂ ਜਿਵੇਂ ਐਕਸ਼ਨ ਦੇਣਗੇ ਉੱਕਣ ਦੇਈ ਜਾਂਦੇ ਹਾਂ ਐਕਸ਼ਨ।
ਨਹੀਂ, ਹੁਣ ਜਿਵੇਂ ਤੁਹਾਨੂੰ ਇੱਥੇ ਇਕੱਠਾ ਕਰਦਾ, ਪਿੱਛੋਂ ਅਰਵਿੰਦ ਖੰਨਾ ਆ ਜਾਂਦਾ ਹੈ, ਉਹ ਆਪਣੇ ਕ- ਕੰਮ 'ਚ ਮ- ਕਾਮਯਾਬ ਹੋ ਜਾਂਦਾ, ਇਹ ਇਹ ਤੇ ਕੀ ਹੁੰਦਾ?
ਪਿੱਛੇ ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਜੀ, ਇੱਥੇ ਸਾਰੀ ਨਹੀਂ ਕੇਡਰ ਆਇਆ ਆਪਣਾ, ਪਿੱਛੇ ਕੋਈ ਕੇਡਰ ਬੈਠਾ ਉਹ ਸਾਂਭਿਆ ਵਾ ਉਹਨਾਂ ਦਾ ਪ੍ਰੋਗਰਾਮ ਪਿਛਲਾ ਵੀ। ਇਹ ਇੱਥੇ ਕੁਛ ਕੇਡਰ ਇੱਥੇ ਆ ਗਿਆ, ਕੁਛ ਪਿੱਛੇ ਆ ਜੀ।
ਤੁਹਾਨੂੰ ਜਿਹੜਾ ਅਰੈਸਟ ਕੀਤਾ ਉਹ ਤਾਂ ਪੰਜਾਬ ਪੁਲਿਸ ਨੇ ਕੀਤਾ ਨਾ, ਪੰਜਾਬ ਦੀ ਸਰਕਾਰ ਨਾਲ ਹੀ ਹੈ ਫਿਰ।
ਹਾਂ ਹਾਂਜੀ, ਪੰਜਾਬ ਪੁਲਿਸ ਨੇ ਕੀਤਾ ਨਾ, ਭਗਵੰਤ ਮਾਨ ਦੀ ਸਰਕਾਰ ਦੇ ਹੁਕਮਾਂ ਤੇ ਹੀ ਹੋਇਆ ਨਾ
ਨਹੀਂ, ਇਹ ਕਰਿਆ ਕਿਉਂ ਅਰੈਸਟ? ਉੱਥੇ ਕੀ ਗੱਲ ਹੋਈ ਸੀ?
ਅਰੈਸਟ। ਤਾਂ ਤੁਹਾਨੂੰ ਦੱਸਿਆ ਵੀ ਉਹ ਰਵਿੰਦਰ ਖੰਨਾ ਦੀ ਦਾ ਵਿਰੋਧ ਕਰਦੇ ਸੀ ਉੱਥੇ, ਵਿਰੋਧ ਕਰਨ ਦੇ ਬਾਵਜੂਦ ਉਹਨਾਂ ਨੇ ਪੁਲਿਸ ਨੇ ਅਰੈਸਟ ਕਰ ਲਏ ਕਿਸਾਨ।
ਨਹੀਂ, ਪਹਿਲਾਂ ਕੋਈ ਗੱਲਬਾਤ ਨਹੀਂ ਕਰੀ ਪੁਲਿਸ ਨੇ ਤੁਹਾਡੇ ਨਾਲ?
ਨਹੀਂ, ਪੁਲਿਸ ਨਾਲ ਆਪਾਂ ਕੀ ਗੱਲਬਾਤ ਕਰਨੀ ਤੇ ਇਸ ਤਾਂ ਉਹਦਾ ਵਿਰੋਧ ਕਰਨਾ ਸੀ ਬੀਜੇਪੀ ਦਾ, ਪੁਲਿਸ ਨਾਲ ਤਾਂ ਅਸੀਂ ਤਾਂ ਕੋਈ ਗੱਲ ਨਹੀਂ ਕਰਨੀ।
ਕਹਿੰਦਾ ਨਹੀਂ, ਪਹਿਲਾਂ ਪੁਲਿਸ ਨੇ ਤੁਹਾਨੂੰ ਜਿਹੜਾ ਹੈਗਾ ਗੱਲਬਾਤ ਕਰੀ ਹੈ ਕੋਈ?
ਨਹੀਂ, ਕੋਈ ਗੱਲਬਾਤ ਨਹੀਂ ਕਰੀ ਇਹਨਾਂ ਨੇ। ਵਿਰੋਧ ਕਰਦੇ, ਸ਼ਾਂਤਮਈ ਵਿਰੋਧ ਕਰਦਿਆਂ ਤੋਂ ਉੱਥੇ ਧੱਕੇ ਮਾਰੇ, ਲਾਠੀ ਚਾਰਜ ਕੀਤਾ, ਗੱਡੀਆਂ ਚੱਕ ਕੇ ਲਿਆ ਕੇ ਥਾਣੇ ਬੰਦ ਕਰਤੇ।